ਅੱਜ ਤੱਕ ਖੋਏ ਦੀ ਬਰਫੀ ਤਾਂ ਸੁਣੀ ਹੋਏਗੀ, ਪਰ ਨਹੀਂ ਸੁਣੇ ਹੋਣਗੇ ਖੋਏ ਨਾਲ ਭਰੇ ਹੋਏ ਕੁਲਚੇ।
ਪਨੀਰ ਹੈ ਨਹੀਂ, ਖੋਇਆ ਹੈਗਾ ਹੈ, ਖੋਇਆ ਲੈ ਜਾਓ। ਮੈਂ ਕਿਹਾ ਖੋਏ ਵਾਲੇ ਨਾਨ? ਕਹਿੰਦਾ ਲੈ, ਇਹ 'ਚ ਵੀ ਲੂਣ ਮਿਰਚ ਪਾ, ਤੂੰ ਕਾਰੀਗਰ ਹੈਗਾ, ਮੈਂ ਬਣਾ ਲੈਣਾ ਤੂੰ। ਮੈਂ ਕਿਹਾ ਚਲੋ ਦੇ ਦਿਓ ਤੁਸੀਂ। ਮੈਂ ਉਹਦੇ ਕੋਲ ਦੋ ਸੌ ਗ੍ਰਾਮ ਖੋਇਆ ਲੈ ਆਂਦਾ। ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ। ਉਹ ਕਹਿੰਦੇ ਬਹੁਤ ਵਧੀਆ, ਤੁਸੀਂ ਹੋਰ ਲੈ ਕੇ ਆ, ਇਹਦੇ ਨਾਲ ਦੇ ਲਿਆ, ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਧੇ ਜਾ ਜਾ ਰਹੇ ਆ। ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰਾਗਰੀ ਹੋਰ ਲਗਾਈ। ਪਹਿਲਾਂ ਆਲੂ ਵਾਲਾ ਖਾਣਾ, ਮੁੜ ਕੇ ਇਹਦਾ ਟੇਸਟ ਜਾਣੀ ਕਿ ਸਾਰਾ ਟੇਸਟ ਇਹਦਾ ਖੋਏ ਦਾ ਹੀ ਰਹਿਣਾ।
ਤਾਂ ਅੱਜ ਤੁਹਾਨੂੰ ਦੱਸਦੇ ਹਾਂ ਕਿ ਬਟਾਲਾ 'ਚ ਮਿਲਦੇ ਨੇ ਖੋਏ ਵਾਲੇ ਖਾਸ ਤਰੀਕੇ ਨਾਲ ਤਿਆਰ ਕੀਤੇ ਹੋਏ ਕੁਲਚੇ ਤੇ ਨਾਨ। ਅਕਸਰ ਹਰ ਕਿਸੇ ਨੇ ਅੰਮ੍ਰਿਤਸਰੀ ਆਲੂ, ਗੋਭੀ, ਪਨੀਰ ਵਾਲਾ ਕੁਲਚਾ ਤਾਂ ਖਾਧਾ ਹੋਏਗਾ, ਉਸ ਦਾ ਸਵਾਦ ਚੱਖਿਆ ਹੋਏਗਾ, ਪਰ ਬਟਾਲਾ 'ਚ ਇੱਕ ਖਾਸ ਕਿਸਮ ਦਾ ਕੁਲਚਾ ਨਾਨ ਮਿਲਦਾ ਹੈ ਜੋ ਖੋਏ ਨਾਲ ਤਿਆਰ ਹੁੰਦਾ ਹੈ। ਜੀ ਹਾਂ, ਖੋਏ ਦੇ ਨਾਲ ਤਿਆਰ ਕੀਤਾ ਜਾਂਦਾ ਹੈ ਕੁਲਚੇ ਨੂੰ। ਇਸ ਖੋਏ ਵਾਲੇ ਕੁਲਚੇ ਦੇ ਚਰਚੇ ਦੂਰ ਦੂਰ ਤੱਕ ਨੇ। ਬਟਾਲਾ ਦਾ ਆਨੰਦ ਕੁਮਾਰ ਨੰਦੀ ਜੋ ਕੁਲਚਿਆਂ ਦੀ ਛੋਟੀ ਜਿਹੀ ਦੁਕਾਨ ਚਲਾ ਰਿਹਾ ਹੈ, ਕਦੇ ਰੇਹੜੀ ਲਾਉਂਦਾ ਸੀ, ਸਿਰਫ ਹੱਥ ਦੇ ਵਿੱਚ ਹੁਨਰ ਹੋਣ ਦੇ ਨਾਲ ਅੱਜ ਉਸ ਦਾ ਨਾਮ ਪੂਰੇ ਬਟਾਲੇ ਦੇ ਵਿੱਚ ਫੇਮਸ ਹੈ।
ਇਹ ਨਾ ਗੈਸਟ ਆਏ ਸੀ ਬਾਹਰੋਂ ਅਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਦੇ ਸੀ। ਉਹ ਯਕਦਮ ਆ ਗਏ ਮੇਰੀ ਦੁਕਾਨ 'ਤੇ, ਰੇਹੜੀ 'ਤੇ, ਅਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਹੈ ਤਾਂ ਸਮਾਨ ਕੋਈ ਨਹੀਂ ਹੈਗਾ, ਅਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਉਂਦਾ ਮੈਂ, ਆਲੂ ਵਗੈਰਾ ਖਤਮ ਹੋ ਗਏ ਦੇ ਸੀ। ਮੈਂ ਕਿਹਾ ਚੱਲ ਪਨੀਰ ਲੈ ਕੇ ਆ ਜਾਂਦਾ। ਉਹ ਪਨੀਰ ਵਾਲਾ ਕਹਿੰਦਾ, ਉਹ ਜਿਹਦੇ ਕੋਲ ਲੈਣ ਗਿਆ, ਉਹ ਕਹਿੰਦਾ ਪਨੀਰ ਹੈ ਨਹੀਂ, ਖੋਇਆ ਹੈਗਾ ਹੈ, ਖੋਇਆ ਲੈ ਜਾਓ। ਮੈਂ ਕਿਹਾ ਖੋਏ ਵਾਲੇ ਨਾਨ? ਕਹਿੰਦਾ ਲੈ, ਇਹ 'ਚ ਵੀ ਲੂਣ ਮਿਰਚ ਪਾ, ਤੂੰ ਕਾਰੀਗਰ ਹੈਗਾ, ਮੈਂ ਬਣਾ ਲੈਣਾ ਤੂੰ। ਮੈਂ ਕਿਹਾ ਚਲੋ ਦੇ ਦਿਓ ਤੁਸੀਂ। ਮੈਂ ਉਹਦੇ ਕੋਲ ਦੋ ਸੌ ਗ੍ਰਾਮ ਖੋਇਆ ਲੈ ਆਂਦਾ ਅਤੇ ਉਹ ਮੈਂ ਆਪਣੇ ਪਾ ਕੇ ਨਮਕ ਨੂਮਕ ਚੈੱਕ ਕੀਤਾ, ਆਪਣੇ ਬਣਾ ਕੇ ਰੈਸਪੀ, ਅਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ। ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ। ਉਹ ਕਹਿੰਦੇ ਬਹੁਤ ਵਧੀਆ, ਤੁਸੀਂ ਹੋਰ ਲੈ ਕੇ ਆ, ਇਹਦੇ ਨਾਲ ਦੇ ਲਿਆ, ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਧੇ ਜਾ ਜਾ ਰਹੇ ਆ। ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰਾਗਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿੱਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ, ਕਿੰਨੀ ਕੁ ਨਹੀਂ ਹੋਣੀ ਚਾਹੀਦੀ ਹੈ। ਉਹਦੇ ਨਾਲ ਫਿਰ ਇਹ ਆਪਣਾ ਕੁਲਚਾ ਤਿਆਰ ਕੀਤਾ। ਮੈਨੂੰ ਚਾਲੀ ਸਾਲ ਹੋ ਗਏ ਆ।
ਕਿੱਥੋਂ ਉਹ ਆਪਣੇ ਵੱਲੋਂ ਕੋਈ ਆਈਡੀਆ ਆਇਆ ਤਾਂ?
ਹਾਂਜੀ, ਆਪਣੇ ਵੱਲੋਂ ਹੀ ਜਿਹੜਾ ਨਾ ਆਪਣੇ ਦਿਮਾਗ ਨਾਲ ਹੀ, ਜਾਂ ਮੇਰੇ ਰਿਸ਼ਤੇਦਾਰ ਆਏ ਦੇ ਸੀ, ਉਹਨਾਂ ਨੂੰ ਖਵਾਉਣਾ ਸੀ ਅਤੇ ਇਹ ਰੈਸਪੀ ਬਣਨੀ ਸੀ। ਕੁਝ ਇਹ ਲੱਗਦੇ ਹੀ ਲੱਗਦੇ ਆ।
ਜਿਨ੍ਹਾਂ ਨੇ ਜਾਣੀ ਦੋ ਕੁਲਚੇ ਖਾਣੇ ਆ ਨਾ, ਉਹਨਾਂ ਨੇ ਫੈਮਿਲੀ ਦੇ ਵਿੱਚ ਹਾਫ ਹਾਫ ਇੱਕ ਲਾਸਟ ਵਾਰੀ ਖਾ ਕੇ ਇੱਕ ਜਾਣਾ ਆਲੂ ਵਾਲੇ ਤੋਂ ਬਾਅਦ। ਪਹਿਲਾਂ ਆਲੂ ਵਾਲਾ ਖਾਣਾ, ਮੁੜ ਕੇ ਇਹਦਾ ਟੇਸਟ ਜਾਣੀ ਕਿ ਸਾਰਾ ਟੇਸਟ ਇਹਦਾ ਖੋਏ ਦਾ ਹੀ ਰਹਿਣਾ। ਅਤੇ ਦੇਖੋ ਕੀ ਉਹਦਾ ਸਪੋਂਸਰ ਹੈ ਅਤੇ ਹੈ। ਮੇਰੇ ਅੱਗੇ ਬ੍ਰਦਰ ਵੀ ਹੈ, ਕਈਆਂ ਨੇ ਸ਼ੁਰੂ ਕੀਤੇ ਸੀ ਇੱਥੇ ਰੇਹੜੀਆਂ 'ਤੇ ਵੀ ਵੀ ਮੈਂ ਤੁਹਾਨੂੰ ਲਾ ਕੇ ਦਿੰਦਾ, ਅਤੇ ਉਹਨਾਂ ਨੇ ਉਹਨਾਂ ਕੋਲ ਨਹੀਂ ਲੱਗੇ ਹੈਗੇ। ਜੇ ਲੱਗਦੇ ਸੀ ਉਹ ਪਾੜ ਜਾਂਦੇ ਸੀ। ਨਾਲ ਦਾ ਖੋਇਆ, ਪੰਜਾ ਆਪਣੇ ਪਿਆਜ਼ ਵਗੈਰਾ ਸਭ ਕੁਛ, ਕਾਲੀ ਮਿਰਚ, ਜੀਰਾ, ਅਜਵਾਇਣ ਇਹ ਸਾਰਾ।
ਆਲੂ ਨਹੀਂ ਪੈਂਦੇ ਸਿਰਫ।
ਨਹੀਂ, ਆਲੂ ਕੋਈ ਚਾਹੇ ਤਾਂ ਕਹਿ ਦਿੰਦੇ ਆ ਕਈ, ਥੋੜ੍ਹਾ ਜਿਹਾ ਵਿੱਚ ਆਲੂ ਵੀ ਪਾ ਦਿਓ।